ਮੁਅੱਤਲ DIG ਹਰਚਰਨ ਸਿੰਘ Bhullar ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਤੋਂ ਬਾਅਦ ਦੇ ਵਿੱਚ ਹੁਣ punjab ਵਿਜੀਲੈਂਸ ਜਾਂਚ ਕਰੇਗੀ ਔਰ ਪੁੱਛਗਿੱਛ ਕਰੇਗੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਐਚਐਸ ਭੁੱਲਰ ਜਿਹੜੇ ਨੇ ਉਹ ਮੁਸ਼ਕਲਾਂ ਦੇ ਵਿੱਚ ਘਿਰਦੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਕੇਸ ਜਿਹੜਾ ਆ ਉਹ ਸਾਹਮਣੇ ਆ ਰਿਹਾ। ਤਾਂ ਹੁਣ ਪਹਿਲਾਂ ਸੀਬੀਆਈ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹੁਣ ਨਿਆਂਇਕ ਹਿਰਾਸਤ ਤੇ ਚੱਲ ਰਹੇ ਨੇ ਔਰ ਕਈ ਕੁਝ ਬਰਾਮਦਗੀਆਂ ਹੋਈਆਂ। ਘਰ ਦੇ ਵਿੱਚੋਂ ਕਰੋੜਾਂ ਰੁਪਏ ਦਾ ਕੈਸ਼, ਲਗਜ਼ਰੀ ਘੜੀਆਂ, 55 ਏਕੜ ਦਾ ਫਾਰਮ ਹਾਊਸ, ਅੱਧਾ ਟਰੱਕ ਸ਼ਰਾਬ ਦੇ ਨਾਲ ਭਰਿਆ ਹੋਇਆ, ਕਈ ਤਰੀਕੇ ਦੀਆਂ ਜਾਇਦਾਦਾਂ, ਕੈਨੇਡਾ ਦੇ ਵਿੱਚ 3 ਫਲੈਟ, ਦੁਬਈ ਦੇ ਵਿੱਚ 2 ਫਲੈਟ। ਤਾਂ ਇਹਨਾਂ ਤਮਾਮ ਚੀਜ਼ਾਂ ਦੀ ਜਾਂਚ ਸੀਬੀਆਈ ਆਲਰੇਡੀ ਕਰ ਰਹੀ ਹੈ ਤੇ ਹੁਣ ਇਸ ਦੇ ਵਿੱਚ ਇਹ ਨਵਾਂ ਮੋੜ ਸਾਹਮਣੇ ਆਇਆ। ਜਿਹੜੀ ਮੁੱਢਲੀ ਜਾਣਕਾਰੀ ਸਾਨੂੰ ਸੋਰਸਸ ਤੋਂ ਮਿਲ ਰਹੀ ਹੈ ਕਿ punjab ਵਿਜੀਲੈਂਸ ਵੀ ਜਾਂਚ ਕਰੇਗੀ। ਐਚਐਸ ਭੁੱਲਰ ਮਾਮਲੇ ਦੇ ਵਿੱਚ ਹਰਚਰਨ ਸਿੰਘ ਭੁੱਲਰ ਤੋਂ ਪੁੱਛਗਿੱਛ ਹੋਏਗੀ, ਇੰਨੀ ਜਾਇਦਾਦ ਕਿਵੇਂ ਬਣੀ। ਰੋਪੜ ਰੇਂਜ ਦੇ ਵਿੱਚ ਜਦੋਂ ਉਹ ਆਏ ਨੇ, ਜਦੋਂ ਉਹਨਾਂ ਨੂੰ ਰੋਪੜ ਰੇਂਜ ਦਾ DIG ਤਾਇਨਾਤ ਕੀਤਾ ਗਿਆ, ਉਸ ਤੋਂ ਬਾਅਦ ਕਿਹਦੇ ਨਾਲ ਉਹਨਾਂ ਦੇ ਲਿੰਕ ਬਣੇ, ਕਿਹੜੇ-ਕਿਹੜੇ ਕਾਰੋਬਾਰੀ ਉਹਨਾਂ ਦੇ ਟੱਚ ਦੇ ਵਿੱਚ ਆਏ ਔਰ ਉਸ ਤੋਂ ਬਾਅਦ ਕਿਸ ਤਰੀਕੇ ਦੀਆਂ ਡੀਲਿੰਗਸ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਔਰ ਜਦੋਂ ਉਹ ਰੋਪੜ DIG ਬਣੇ ਤਾਂ ਕਿੰਨੀ ਪ੍ਰਾਪਰਟੀ ਉਹਨਾਂ ਦੇ ਵੱਲੋਂ ਬਣਾਈ ਗਈ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਕਿੰਨੀ ਪ੍ਰਾਪਰਟੀ ਬਣਾਈ, ਘੜੀਆਂ ਦਾ ਕੀ ਸੋਰਸ ਹੈ। ਕਿਉਂਕਿ ਆਮ ਤੌਰ ਤੇ ਜਦੋਂ ਵਿਜੀਲੈਂਸ ਹੱਥ ਕਮਾਂਡ ਆਉਂਦੀ ਹੈ, ਵਿਜੀਲੈਂਸ ਹੱਥ ਕੇਸ ਆਉਂਦਾ ਹੈ, ਤਾਂ ਵਿਜੀਲੈਂਸ ਬਰੀਕੀ ਦੇ ਨਾਲ ਇਹ ਜਾਂਚ ਕਰਦੀ ਹੈ ਕਿ ਕਿੰਨੀ ਜਾਇਦਾਦ ਬਣੀ ਔਰ ਕਿਹੜੇ-ਕਿਹੜੇ ਟੈਨਿਓਰ ਦੇ ਵਿੱਚ, ਕਿਹੜੀ-ਕਿਹੜੀ ਟਰਮ ਦੇ ਵਿੱਚ ਇਹ ਜਾਇਦਾਦ ਬਣਾਈ ਗਈ ਹੈ। ਕਿਉਂਕਿ ਮਾਮਲਾ ਇਹ ਵੀ ਹੋ ਜਾਂਦਾ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਹੈ। ਹੁਣ ਜੇਕਰ ਅਸੀਂ ਸੈਲਰੀ ਦੀ ਗੱਲ ਕਰੀਏ ਤਾਂ 2-2.25 ਲੱਖ ਰੁਪਈਆ ਸੈਲਰੀ ਹੈ ਔਰ ਇੰਨੇ ਏਕੜ ਦਾ ਫਾਰਮ ਹਾਊਸ ਕਿਵੇਂ ਬਣ ਗਿਆ ਔਰ ਕੈਨੇਡਾ ਦੇ ਵਿੱਚ 3 ਫਲੈਟ ਕਿਵੇਂ ਆ ਗਏ, ਦੁਬਈ ਦੇ ਵਿੱਚ 2 ਫਲੈਟ ਕਿਵੇਂ ਲਏ ਗਏ ਔਰ ਇੰਨਾ ਕੈਸ਼ ਘਰ ਦੇ ਵਿੱਚੋਂ ਕਿਵੇਂ ਬਰਾਮਦ ਕੀਤਾ ਗਿਆ, ਕਿੱਥੋਂ ਆਇਆ, ਲਗਜ਼ਰੀ ਘੜੀਆਂ ਦਾ ਕੀ ਰੋਲ ਹੈ, ਕਿਵੇਂ ਇਹ ਸਾਰੀਆਂ ਚੀਜ਼ਾਂ ਆਈਆਂ ਨੇ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ punjab ਵਿਜੀਲੈਂਸ ਜਿਹੜੀ ਹੈ ਉਹ ਪੁੱਛਗਿੱਛ ਕਰੇਗੀ। ਔਰ ਇਸ ਦੇ ਨਾਲ ਇਹ ਵੀ ਹੁੰਦਾ ਹੈ ਕਿ ਜਦੋਂ DIG ਰੋਪੜ ਰੇਂਜ ਉਹ ਬਣੇ, ਕਿਹੜੇ-ਕਿਹੜੇ ਕਾਰੋਬਾਰੀਆਂ ਦੇ ਸੰਪਰਕ ਦੇ ਵਿੱਚ ਆਏ, ਉਸ ਤੋਂ ਪਹਿਲਾਂ ਉਹਨਾਂ ਦੀ ਨਿਯੁਕਤੀ ਜਿਹੜੀ ਉਹ ਕਿੱਥੇ ਸੀਗੀ, ਉਦੋਂ ਕਿਹਨਾਂ ਦੇ ਨਾਲ ਉਹ ਟੱਚ ਦੇ ਵਿੱਚ ਆਏ, ਕਿਸ ਤਰੀਕੇ ਦੀਆਂ ਡੀਲਿੰਗਸ ਕੀਤੀਆਂ ਗਈਆਂ ਔਰ 10 ਵਾਰੀ ਜਿਹੜਾ ਉਹਨਾਂ ਨੇ ਦੁਬਈ ਦਾ ਫੇਰਾ ਮਾਰਿਆ ਹੈ ਔਨ ਡਿਊਟੀ, 10 ਵਾਰੀ ਦੁਬਈ ਗਏ, ਉਹ ਵੀ ਜਾਂਚ ਹੋਏਗੀ ਕਿ ਦੁਬਈ ਕੀ ਕਰਨ ਜਾਂਦੇ ਸੀਗੇ, ਕਿਸ ਤਰੀਕੇ ਦਾ ਉਹ ਲਿੰਕ ਸੀ। ਕਿਉਂਕਿ ਜਦੋਂ ਅਫੀਸ਼ੀਅਲ ਟੂਰ ਹੋਵੇ, ਅਫੀਸ਼ੀਅਲ ਟੂਰ ਤੇ ਸਾਰੀ ਜਾਣਕਾਰੀ ਤੁਹਾਨੂੰ ਦੇਣੀ ਪੈਂਦੀ ਹੈ ਔਰ ਜਦੋਂ ਪਰਸਨਲ ਟੂਰ ਦੀ ਗੱਲ ਆ ਜਾਂਦੀ ਹੈ ਤਾਂ ਉਹਦੇ ਵਿੱਚ ਫਿਰ ਜਾਂਚ ਦਾ ਵਿਸ਼ਾ ਇਹ ਵੀ ਬਣ ਜਾਂਦਾ ਹੈ ਕਿ ਪਰਸਨਲ ਟੂਰ ਤੇ ਜਾ ਕੇ ਕਿਸ ਤਰੀਕੇ ਦੀਆਂ ਡੀਲਿੰਗਸ ਕੀਤੀਆਂ ਗਈਆਂ, ਕੀ ਕੀ ਹੋਇਆ। ਤਾਂ ਤਮਾਮ ਇਹਨਾਂ ਚੀਜ਼ਾਂ ਦੇ ਉੱਪਰ ਪੁੱਛਗਿੱਛ ਜਿਹੜੀ ਹੈ ਉਹ punjab ਦੀ ਵਿਜੀਲੈਂਸ ਹੁਣ ਕਰੇਗੀ। ਮੇਰੇ ਨਾਲ ਮੇਰੇ ਸਹਿਯੋਗੀ ਨੀਲ ਭੁਪਿੰਦਰ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਨੀਲ ਜੀ, ਇੱਕ ਨਵਾਂ ਮੋੜ ਹੈ, punjab ਵਿਜੀਲੈਂਸ ਹੁਣ ਪੁੱਛਗਿੱਛ ਕਰਨ ਜਾ ਰਹੀ ਹੈ ਤੇ ਮੁਸ਼ਕਲਾਂ ਹੋਰ ਵੀ ਭੁੱਲਰ ਦੀਆਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਕਿਸ ਤਰੀਕੇ ਦੀ ਉਹ ਪੁੱਛਗਿੱਛ ਹੋਏਗੀ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਜਾਂਚ ਦੇ ਘੇਰੇ ਦੇ ਵਿੱਚ ਹੈ?
ਵੇਖੋ, ਰਾਜਨੀਤਿਕ ਤੇ ਰਣਨੀਤਿਕ ਤੌਰ ਦੇ ਉੱਤੇ ਤਾਂ ਖੈਰ ਇਹ ਸਮਾਂ ਹੀ ਦੱਸੇਗਾ ਕਿ ਵਿਜੀਲੈਂਸ ਵੱਲੋਂ ਭੁੱਲਰ ਤੋਂ ਪੁੱਛਗਿੱਛ ਕਰਨਾ ਜਾਂ ਵਿਜੀਲੈਂਸ ਵੱਲੋਂ ਆਪਣੇ ਤੌਰ ਦੇ ਉੱਤੇ ਕੋਈ ਜਾਂਚ ਸ਼ੁਰੂ ਕਰਨਾ, ਕੋਈ ਕੇਸ ਦਰਜ ਕਰਕੇ, ਕਿ ਉਹ ਭੁੱਲਰ ਲਈ ਰਾਹਤ ਹੁੰਦਾ ਹੈ ਕਿਉਂਕਿ ਉਹ ਲਗਾਤਾਰ ਅੱਜ ਵੀ ਉਹਨਾਂ ਦੀ 14 ਦਿਨਾਂ ਦੀ ਜਿਹੜੀ ਜੁਡੀਸ਼ੀਅਲ ਕਸਟਡੀ ਹੈ, ਉਹ ਸੀਬੀਆਈ ਦੀ ਰਿਕੁਐਸਟ ਉੱਤੇ ਹੀ ਵੱਧ ਗਈ ਹੈ ਹੋਰ, ਯਾਨੀ ਕਿ 14 ਦਿਨ ਲੰਘ ਗਏ ਤੇ 14 ਦਿਨ ਹੋਰ, 28 ਦਿਨ ਉਹ ਵਿਜੀਲੈਂਸ ਉਹਦੇ ਕੋਲ ਹੀ ਰਹਿਣਗੇ, ਜੁਡੀਸ਼ੀਅਲ ਕਸਟਡੀ 'ਚ ਹੀ ਰਹਿਣਗੇ। ਤੇ ਨਾਲ ਹੀ ਜਿਸ ਦਿਨ ਪਹਿਲੇ ਦਿਨ ਜਦੋਂ ਭੁੱਲਰ ਨੂੰ ਪੇਸ਼ ਕੀਤਾ ਗਿਆ ਸੀਬੀਆਈ ਵਿਸ਼ੇਸ਼ ਅਦਾਲਤ ਦੇ ਵਿੱਚ, ਤਾਂ ਸੀਬੀਆਈ ਨੇ ਉਦੋਂ ਲਿਖ ਕੇ ਦਿੱਤਾ ਹੋਇਆ ਹੈ ਕਿ ਸਾਨੂੰ ਹਾਲ ਦੀ ਘੜੀ ਭੁੱਲਰ ਦੀ ਪੁਲਿਸ ਕਸਟਡੀ ਜਾਂ ਸੀਬੀਆਈ ਕਸਟਡੀ ਨਹੀਂ ਚਾਹੀਦੀ। ਜਦੋਂ ਸਾਡੇ ਕੋਲ ਐਵੀਡੈਂਸ ਇਕੱਠਾ ਹੋ ਜਾਏਗਾ, ਜਦੋਂ ਸਾਨੂੰ ਲੋੜ ਹੋਏਗੀ ਫਿਊਚਰ 'ਚ, ਅਸੀਂ ਉਦੋਂ ਨਵੇਂ ਸਿਰੇ ਤੋਂ ਜਿਹੜੀ ਹੈਗੀ ਹੈ ਜੁਡੀਸ਼ੀਅਲ ਕਸਟਡੀ 'ਚੋਂ ਲੈ ਕੇ ਇਹਨੂੰ ਆਪਣੀ ਕਸਟਡੀ 'ਚ ਲਵਾਂਗੇ, ਪੁੱਛਗਿੱਛ ਕਰਾਂਗੇ, ਜਿਸ ਨੂੰ ਆਪਾਂ ਪੁਲਿਸ ਕਸਟਡੀ ਕਹਿੰਦੇ ਆ ਸਿੱਧੀ ਭਾਸ਼ਾ 'ਚ, ਤਾਂ ਇਹਨੂੰ ਸੀਬੀਆਈ ਕਸਟਡੀ ਆਪਾਂ ਕਹਿ ਸਕਦੇ ਹਾਂ। ਪਹਿਲੇ ਦਿਨ ਤੋਂ ਇਹ ਹੈਰਾਨੀ ਹੁੰਦੀ ਆ ਰਹੀ ਸੀ ਕਿ ਆਖਰਕਾਰ ਸੀਬੀਆਈ ਨੇ 1 ਘੰਟੇ ਦਾ ਵੀ ਰਿਮਾਂਡ ਕਿਉਂ ਨਹੀਂ ਮੰਗਿਆ। ਉਹਦਾ ਕਾਰਨ ਇਹੀ ਹੈ ਕਿ ਸੀਬੀਆਈ ਜਾਂ ਕੰਮ ਕਰਨ ਦਾ ਸਿਸਟਮ ਜਿਹੜਾ ਹੈਗਾ ਸਾਡੀ ਸਟੇਟ ਪੁਲਿਸ ਤੋਂ ਜਾਂ ਹੋਰ ਇਨਫੋਰਸਮੈਂਟ ਏਜੰਸੀਆਂ ਤੋਂ ਥੋੜਾ ਡਿਫਰੈਂਟ ਹੈ। ਸੀਬੀਆਈ ਨੇ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ, ਉਹਨਾਂ ਕੋਲ ਸਫੀਸ਼ੀਐਂਟ ਐਵੀਡੈਂਸ ਹੈ ਇਸ ਚੀਜ਼ ਦਾ। ਉਹਨਾਂ ਦਾ ਜਿਹੜਾ ਮਿਡਲਮੈਨ ਹੈ ਕ੍ਰਿਸ਼ਨੂ, ਕ੍ਰਿਸ਼ਨਾਨੂ ਜਾਂ ਜੋ ਵੀ ਨਾਂ ਹੈਗਾ, ਤਾਂ ਉਹਦਾ ਵੀ ਜਿਹੜਾ ਹੈ ਉਹਨੂੰ ਵੀ ਪੇਸ਼ ਕੀਤਾ ਜਾ ਚੁੱਕਾ ਹੈ, ਉਸ ਦਾ ਵੀ ਰਿਮਾਂਡ ਲਿਆ ਜਾ ਚੁੱਕਾ ਹੈ। ਉਸ ਦੇ ਤੋਂ ਕੋਲੋਂ ਜੋ ਕੁਝ ਬਰਾਮਦ ਹੋ ਰਿਹਾ ਜਾਂ ਜੋ ਕੁਝ ਵੀ ਜਾਣਕਾਰੀ ਮਿਲ ਰਹੀ ਹੈ, ਉਹ ਜਾਣਕਾਰੀ ਸਾਰੀ ਭੁੱਲਰ ਦੇ ਖਿਲਾਫ ਉਦੋਂ ਵਰਤੀ ਜਾਣੀ ਹੈ ਜਦੋਂ ਉਹਦੇ ਬਰਾਬਰ ਦਾ ਐਵੀਡੈਂਸ ਭੁੱਲਰ ਦੀਆਂ ਜਾਇਦਾਦਾਂ ਦੇ ਵੇਰਵੇ, ਭੁੱਲਰ ਦੇ ਘਰ ਤੋਂ ਮਿਲੇ ਕੈਸ਼, ਭੁੱਲਰ ਦੇ ਘਰ ਤੋਂ ਮਿਲੇ ਗਹਿਣੇ, ਭੁੱਲਰ ਦੀਆਂ ਵਿਦੇਸ਼ਾਂ ਵਿੱਚ ਜਾਇਦਾਦ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਜਾਂ ਉਹਨਾਂ ਦੇ ਵਿਦੇਸ਼ ਟੂਰ, ਜਦੋਂ ਉਹਨਾਂ ਨਾਲ ਕੜੀਆਂ ਜੋੜਨੀਆਂ ਹੋਣਗੀਆਂ, ਉਦੋਂ ਸੀਬੀਆਈ ਵਾਲੇ ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਹੈ ਆਪਣੀ ਕਸਟਡੀ 'ਚ ਲੈਣਗੇ ਕੋਰਟ ਤੋਂ, ਜੁਡੀਸ਼ੀਅਲ ਕਸਟਡੀ 'ਚੋਂ ਕਢਾ ਕੇ, ਤੇ ਫਿਰ ਉਹਨਾਂ ਨੂੰ ਸਾਹਮਣੇ ਬੈਠ ਕੇ ਉਹਨਾਂ ਦੇ ਜਵਾਬ ਮੰਗਣਗੇ। ਤਾਂ ਇਨ ਬਿਟਵੀਨ ਅਗਰ ਵਿਜੀਲੈਂਸ ਵਿੱਚ ਐਂਟਰ ਹੋ ਜਾਂਦੀ, ਜੋ ਕਿ ਸੁਭਾਵਿਕ ਹੀ ਹੈ, ਜਦੋਂ ਸਟੇਟ ਦਾ ਇੰਨਾ ਵੱਡਾ ਪੁਲਿਸ ਅਫਸਰ ਫੜਿਆ ਗਿਆ ਤਾਂ ਸਿੱਧੇ ਸਵਾਲ ਉੱਠਦੇ ਨੇ ਕਿ ਸੀਬੀਆਈ ਦੇ ਹੱਥੋਂ ਲੱਗ ਗਿਆ, ਰੰਗੇ ਹੱਥੀਂ ਲੱਗਿਆ, ਤਾਂ ਵਿਜੀਲੈਂਸ ਕੀ ਕਰ ਰਹੀ ਸੀ, ਜਦ ਕਿ ਵਿਜੀਲੈਂਸ ਸਟੇਟ 'ਚ ਉਸੇ ਕੰਮ ਵਾਸਤੇ ਹੈ ਜਿਸ ਕੰਮ ਵਾਸਤੇ ਸੈਂਟਰ ਦੇ ਵਿੱਚ ਜਾਂ ਕੇਂਦਰ ਦੇ ਵਿੱਚ ਦੇਸ਼ ਪੱਧਰ ਦੇ ਉੱਤੇ ਸੀਬੀਆਈ ਹੈ। ਸੋ ਇਹ ਆਪਣੇ ਆਪ 'ਚ ਵਿਜੀਲੈਂਸ ਲਈ ਜਿਹੜੀ ਹੈਗੀ ਹੈ ਇੱਕ ਨਮੋਸ਼ੀਜਨਕ ਸਥਿਤੀ ਬਣੀ ਜਦੋਂ punjab ਦਾ ਇੱਕ ਅਫਸਰ, ਹਾਲਾਂਕਿ ਉਹ ਵਿਜੀਲੈਂਸ ਦੇ ਮੁਖੀ ਰਹਿ ਚੁੱਕੇ ਨੇ ਭੁੱਲਰ, ਪਰ ਚਲੋ ਖੈਰ ਹੁਣ ਉਹ ਜਿਸ ਵੀ ਪੋਜੀਸ਼ਨ ਤੇ ਸੀਗੇ DIG Ropar range, ਕਿ punjab ਦਾ ਇੱਕ ਅਫਸਰ ਏਡੀ ਵੱਡੀ ਰਿਸ਼ਵਤਖੋਰੀ ਕਰ ਰਿਹਾ ਹੈ ਤੇ ਵਿਜੀਲੈਂਸ ਦੀ ਇੰਟੈਲੀਜੈਂਸ ਕਿੱਥੇ ਗਈ, ਵਿਜੀਲੈਂਸ ਦੇ ਸੂਤਰ ਕਿੱਥੇ ਗਏ, ਵਿਜੀਲੈਂਸ ਦੀਆਂ ਜਿਹੜੀਆਂ ਆਪਣੀਆਂ ਮੈਕੈਨਿਜ਼ਮ ਕਿੱਥੇ ਗਿਆ ਕਿ ਵਿਜੀਲੈਂਸ ਨੂੰ ਕਿਉਂ ਨਹੀਂ ਪਤਾ। ਸੋ ਵਿਜੀਲੈਂਸ ਲਈ ਇਹ ਬੜੀ ਆਪਣੀ ਇੱਕ ਹੁਣ ਨੱਕ ਬਚਾਉਣ ਵਾਲੀ ਸਥਿਤੀ ਬਣ ਗਈ ਹੈ। ਵਿਜੀਲੈਂਸ ਚਾਹੇਗੀ ਕਿ ਡਿਸਅਪਰੋਪਰੀਏਟ ਐਸੈਟ ਮਾਮਲਾ, ਜਿਹੜਾ ਆਮਦਨ ਦੇ ਸਰੋਤਾਂ ਤੋਂ ਵੱਧ ਸੰਪਤੀ ਜਾਂ ਅਸਾਸਿਆਂ ਦਾ ਮਾਮਲਾ ਭੁੱਲਰ ਦਾ, ਕਿ ਉਸ 'ਚ ਆਪਣੇ ਤੌਰ ਦੇ ਉੱਤੇ ਵੀ ਕੇਸ ਚਲਾਵੇ ਤੇ ਉਹਨਾਂ ਤੋਂ ਪੁੱਛਗਿੱਛ ਕਰੇ। ਤਾਂ ਸੁਭਾਵਿਕ ਹੈ ਕਿ ਹੋ ਸਕਦਾ ਹੈ ਕਿ ਸੀਬੀਆਈ ਰਿਮਾਂਡ ਤੋਂ ਪਹਿਲਾਂ ਵਿਜੀਲੈਂਸ ਉਹਨਾਂ ਨੂੰ ਆਪਣੇ ਪ੍ਰੋਡਕਸ਼ਨ ਵਾਰੰਟ ਤੇ ਲੈ ਆਵੇ।
ਨੀਲ ਜੀ, ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਜੇਕਰ ਕ੍ਰਿਸ਼ਾਨੂ ਜਿਹੜਾ ਦਲਾਲ ਹੈ, ਜਿਹੜਾ ਏਜੰਟ ਹੈ, ਜੇਕਰ ਉਹ ਸਰਕਾਰੀ ਗਵਾਹ ਬਣਦਾ, ਹਾਲਾਂਕਿ ਕੋਸ਼ਿਸ਼ਾਂ ਇਹੀ ਚੱਲ ਰਹੀਆਂ ਨੇ ਕਿ ਸਰਕਾਰੀ ਗਵਾਹ ਉਸ ਨੂੰ ਬਣਾਇਆ ਜਾਵੇ, ਜੇਕਰ ਉਹ ਬਣ ਗਿਆ ਔਰ ਕਿਵੇਂ ਡੀਲਿੰਗ ਹੁੰਦੀ ਸੀ, ਕਿਵੇਂ ਪੈਸੇ ਦੀ ਟ੍ਰਾਂਜੈਕਸ਼ਨ ਹੁੰਦੀ ਸੀ, ਕੀ ਕੀ ਚੀਜ਼ਾਂ ਸੀਗੀਆਂ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਰੇ ਖੁਲਾਸੇ ਹੋਣਗੇ। ਪਰ ਉਸ ਨੂੰ ਮਨਾਇਆ ਕਿਵੇਂ ਜਾ ਸਕਦਾ ਹੈ, ਕੀ ਦਿਲਾਸਾ ਦਿੱਤਾ ਜਾ ਸਕਦਾ ਹੈ, ਜਾਂ ਅਸੀਂ ਕਹਿ ਲਈਏ ਕਿ ਕੰਪਰੋਮਾਈਜ਼ ਲਈ ਕੀ ਸੀਬੀਆਈ ਉਸ ਦੇ ਸਾਹਮਣੇ ਚੀਜ਼ ਰੱਖ ਸਕਦੀ ਹੈ ਕਿ ਤੈਨੂੰ ਅਸੀਂ ਇਸ ਤਰੀਕੇ ਦੇ ਨਾਲ ਕਰ ਦਿਆਂਗੇ, ਸਰਕਾਰੀ ਗਵਾਹ ਬਣ ਜਾ, ਜਾਂ ਵਿਜੀਲੈਂਸ ਉਸ ਗਵਾਹ ਨੂੰ ਕਿਵੇਂ ਆਪਣੇ ਲਈ ਵਰਤਦੀ ਹੈ, ਇਹਦੇ ਬਾਰੇ ਜ਼ਰੂਰ ਦਰਸ਼ਕਾਂ ਦੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਿਓ।
ਦੇਖੋ, ਕ੍ਰਿਸ਼ਨਾ ਨੂੰ ਕੋਈ ਕਿਸੇ ਸਪੋਰਟਸ ਦੇ ਵਿੱਚ ਮੈਡਲ ਲੈ ਕੇ ਨਹੀਂ ਫੜਿਆ ਗਿਆ ਹੈ, ਕੋਈ ਸ਼ਾਬਾਸ਼ੀ ਵਾਲਾ ਕੰਮ ਨਹੀਂ ਕੀਤਾ। ਉਹ ਇੱਕ ਮਿਡਲਮੈਨ ਦੀ ਭੂਮਿਕਾ ਨਿਭਾਉਂਦਾ, ਉਹਦੇ WhatsApp ਤੋਂ, ਉਹਦੇ ਫੋਨ ਤੋਂ ਸਾਰੀਆਂ ਕੋਆਰਡੀਨੇਸ਼ਨ ਹੁੰਦੀਆਂ, ਉਹ ਉਸ ਦੋਸ਼ 'ਚ ਫੜਿਆ ਗਿਆ। 21 ਲੱਖ ਰੁਪਏ ਦੇ ਕੈਸ਼ ਉਸ ਕੋਲੋਂ ਫੜਿਆ ਗਿਆ। ਸੋ ਉਹ ਕੋਈ ਲਾਡਲਾ ਨਹੀਂ ਹੈਗਾ ਸੀਬੀਆਈ ਦਾ, ਜਾਂ ਉਸ ਨਾਲ ਕੋਈ ਵੱਖਰੇ ਜਾਂ ਕੋਈ ਚੰਗਾ ਸਲੂਕ ਹੋਣ ਦੀ ਉਮੀਦ ਨਹੀਂ ਹੈ। ਤਾਂ ਉਹ ਆਪਣੇ ਆਪ 'ਚ ਮੁਲਜ਼ਮ ਵੀ ਹੈ ਇਟਸੈਲਫ ਤੇ ਆਪਣੇ ਆਪ 'ਚ ਗਵਾਹ ਵੀ ਹੈ। ਜੇਕਰ ਉਹ ਇਹ ਕਹਿੰਦਾ ਹੈ ਕਿ ਇਹ ਪੈਸੇ ਮੈਂ ਭੁੱਲਰ ਸਾਹਿਬ ਦੇ ਨਾਮ ਦੇ ਉੱਤੇ ਮੰਗ ਰਿਹਾ ਸੀ, ਤਾਂ ਉਸ ਦੇ ਉੱਤੇ ਹੋਰ ਵੱਡਾ ਕੇਸ ਦਰਜ ਹੁੰਦਾ ਹੈ। ਜੇ ਉਹ ਕਹਿੰਦਾ ਹੈ ਕਿ ਹਾਂ ਮੈਂ ਇਹਨਾਂ ਵਾਸਤੇ ਮੰਗ ਰਿਹਾ ਸੀ, ਤਾਂ ਉਹ ਸ਼ਾਇਦ ਆਪਣੀ ਉਹਦੀ ਖੱਲ, ਉਹਦੀ ਜਾਨ ਥੋੜੀ ਬਚਦੀ ਹੈ। ਸੋ ਸਰਕਾਰੀ ਗਵਾਹ ਨੂੰ ਇਹ ਨਹੀਂ ਹੁੰਦਾ ਕਿ ਸਰਕਾਰੀ ਗਵਾਹ ਉਹਨੂੰ ਕੋਈ ਸਰਟੀਫਿਕੇਟ ਦਿੱਤਾ ਜਾਏਗਾ ਕਿ ਸਰਕਾਰੀ ਗਵਾਹ ਹੈ। ਜਦੋਂ ਉਹ ਵਿਜੀਲੈਂਸ ਦਾ ਸਾਥ ਦੇਣ ਲੱਗ ਗਿਆ ਹਰ ਚੀਜ਼ ਦੇ ਵਿੱਚ, ਜੋ ਵਿਜੀਲੈਂਸ ਉਹਨੂੰ ਸਵਾਲ ਕਰ ਰਹੀ ਹੈ ਕਿ ਪੈਸੇ ਭੁੱਲਰ ਨੇ ਮੰਗੇ ਸੀ, ਭੁੱਲਰ ਵਾਸਤੇ ਮੰਗੇ ਸੀ, ਤੂੰ ਉਹਨਾਂ ਕੋਲ ਪਹੁੰਚਾਣੇ ਸੀ ਜਾਂ ਪਹਿਲਾਂ ਪਹੁੰਚਾਉਂਦਾ ਰਿਹਾ, ਜਾਂ ਤੇਰੀ ਡਾਇਰੀਆਂ ਦੇ ਵਿੱਚ ਜਿਹੜੇ ਇੰਦਰਾਜ ਨੇ ਉਹ ਫਲਾਣੇ ਫਲਾਣੇ ਅਫਸਰ ਦੇ ਨੇ, ਫਲਾਣੇ ਫਲਾਣੇ ਪੋਲੀਟੀਕਲ ਨੇਤਾ ਦੇ ਨੇ, ਜੋ ਕਹੇਗਾ ਜੀ ਹਾਂ ਹੈ ਹਨ, ਤਾਂ ਉਹ ਵੈਸੇ ਹੀ ਇਨਡਾਇਰੈਕਟਲੀ ਸਰਕਾਰੀ ਗਵਾਹ ਹੈ ਵੈਸੇ ਜਦੋਂ ਉਹ ਕੋਆਪਰੇਟ ਕਰਨ ਲੱਗ ਗਿਆ। ਤਾਂ ਕ੍ਰਿਸ਼ਨਾ ਨੂੰ ਵਾਸਤੇ ਕੋਈ ਜ਼ਿਆਦਾ ਆਪਸ਼ਨਸ ਬਚਦੀਆਂ ਨਹੀਂ ਕੋਆਪਰੇਟ ਕਰਨ ਤੋਂ। ਕਿਉਂ? ਜੇਕਰ ਉਹ ਕੋਆਪਰੇਟ ਨਹੀਂ ਕਰੇਗਾ ਤਾਂ ਉਹ ਸਾਰੀ ਚੀਜ਼ ਫਿਰ ਉਸ ਤੇ ਡਿੱਗਦੀ ਹੈ ਕਿ ਤੂੰ DIG Bhullar ਦੇ ਜਾਂ ਹੋਰ ਅਫਸਰਾਂ ਦੇ, ਜਿਨ੍ਹਾਂ ਨੇਤਾਵਾਂ ਨਾਲ ਉਹਦੀਆਂ ਫੋਟੋਆਂ ਨੇ, ਉਹਨਾਂ ਦੇ ਨਾਮ ਦੇ ਉੱਤੇ ਤੂੰ ਠੱਗੀਆਂ ਮਾਰ ਰਿਹਾ ਸੀ। ਸੋ ਕ੍ਰਿਸ਼ਨਾ ਨੂੰ ਲਈ ਕਾਨੂੰਨਨ ਜਿਹੜਾ ਹੈ ਕੋਈ ਜ਼ਿਆਦਾ ਸ਼ਾਨਦਾਰ ਪਿੱਚ ਨਹੀਂ ਹੈਗੀ ਖੇਡਣ ਵਾਸਤੇ। ਉਹਦੇ ਕੋਲ ਤਾਂ ਲੈ ਦੇ ਕੇ ਇੱਕੋ ਹੀ ਆਪਸ਼ਨ ਹੈ ਕਿ ਉਹ ਕੋਆਪਰੇਟ ਕਰੇ। ਉਹਦੇ ਕੋਆਪਰੇਟ ਨਾ ਕਰਨ ਦਾ ਮਤਲਬ ਹੈ, ਸਹਿਯੋਗ ਨਾ ਦੇਣ ਦਾ ਮਤਲਬ ਹੈ ਕਿ ਉਹ ਫਿਰ ਆਪਣੇ ਆਪ ਦੇ ਉੱਤੇ ਸਾਰਾ ਕੁਝ ਲੈ ਰਿਹਾ ਹੈ ਕਿ ਇਹ ਅਫਸਰਾਂ ਦਾ ਕੋਈ ਕਸੂਰ ਨਹੀਂ, ਮੈਂ ਇਹਨਾਂ ਦਾ ਨਾਮ ਗਲਤ ਵਰਤੋਂ ਕਰਕੇ ਇਹਨਾਂ ਨਾਲ ਆਪਣੀ ਜਾਣਕਾਰੀ, ਆਪਣੀ ਨੇੜਤਾ, ਆਪਣੀਆਂ ਫੋਟੋਆਂ ਦਿਖਾ ਕੇ ਲੋਕਾਂ ਕੋਲੋਂ ਪੈਸੇ ਲੈਂਦਾ ਸੀ, ਵੱਢੀ ਲੈਂਦਾ ਸੀ। ਤਾਂ ਉਹ ਆਪਣੇ ਆਪ 'ਚ ਜਿਹੜਾ ਕਿਸਾਨਾਂ ਨੂੰ ਆਪਣੀ ਜਾਨ ਬਚਾਉਣ ਵਾਸਤੇ ਕੋਆਪਰੇਟ ਕਰਨਾ ਪੈਣਾ ਤੇ ਉਸ ਨੂੰ ਆਪਾਂ ਸਰਕਾਰੀ ਗਵਾਹ ਕਹਿ ਲੈਂਦੇ ਆ। ਸਰਕਾਰੀ ਗਵਾਹ ਦਾ ਕੋਈ ਸਰਟੀਫਿਕੇਟ ਥੋੜਾ ਮਿਲਦਾ ਹੁੰਦਾ। ਹਾਂ, ਲੀਨੀਅੰਸੀ ਲਈ ਜ਼ਰੂਰ ਏਜੰਸੀ ਜਿਹੜੀ ਹੈਗੀ ਆ ਉਹ ਲਿਖ ਦਿੰਦੀ ਹੁੰਦੀ ਹੈ ਕੋਰਟ ਨੂੰ, ਇਹ ਬੰਦਾ ਆਪਾਂ ਲੀਨੀਅੰਸੀ ਦੀ ਉਮੀਦ ਕਰਦੇ ਆ ਵੀ ਜਦੋਂ ਇਹਨੂੰ ਸਜ਼ਾ ਸੁਣਾਈ ਜਾਣੀ ਹੈ ਤਾਂ ਥੋੜਾ ਨਰਮੀ ਵਰਤੀ ਜਾਏ ਇਹਦੇ ਨਾਲ ਕਿ ਇਹਨੇ ਜਾਂਚ ਨੂੰ ਮੁਕੰਮਲ ਕਰਨ 'ਚ, ਅਸਲੀ ਦੋਸ਼ੀ ਤੱਕ ਪਹੁੰਚਣ 'ਚ ਇਹਨੇ ਮਦਦ ਕੀਤੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਨੀਲ ਜੀ, ਤਮਾਮ ਜਾਣਕਾਰੀਆਂ ਤੁਸੀਂ ਸਾਂਝੀਆਂ ਕੀਤੀਆਂ ਨੇ। ਤਾਂ DIG, ਜਿਹੜੇ ਮੁਅੱਤਲ DIG ਨੇ HS Bhullar, ਉਹਨਾਂ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਚੁੱਕੀਆਂ ਨੇ। ਪੰਜਾਬ ਵਿਜੀਲੈਂਸ ਪੁੱਛਗਿੱਛ ਕਰੇਗੀ, ਜਾਂਚ ਕਰੇਗੀ ਕਿ ਆਮਦਨ ਕਿੰਨੀ ਸੀ, ਸਰੋਤ ਕਿੰਨੇ ਬਣਾਏ, ਕਿਵੇਂ ਜਾਇਦਾਦ ਬਣੀ, ਕੀ ਕੀ ਲਿੰਕ ਸੀਗਾ, ਕਿੱਥੇ ਕਿੱਥੇ ਪੋਸਟਿੰਗ ਰਹੀ, ਕਿਹੜੇ ਕਿਹੜੇ ਕਾਰੋਬਾਰੀ ਸੰਪਰਕ ਚ ਆਏ, ਤਾਂ ਤਮਾਮ ਚੀਜ਼ਾਂ ਜਿਹੜੀਆਂ ਨੇ ਹੁਣ ਖੰਗਾਲੀਆਂ ਜਾਣਗੀਆਂ।